ਪਿਆਰਿਓ, ਰੱਬ ਹਮੇਸ਼ਾ ਹੀ ਕਸਵੱਟੀਆਂ ਲਾ ਕੇ ਵੇਖਦਾ ਸਿੱਖਾਂ ਤੇ। ਆਖੋ ਸਤਨਾਮ
ਵਾਹਿਗੁਰੂ ਜੀ।
ਪਰ ਕਸਵੱਟੀ ਸਿੱਖ ਤਾਂ ਹੀ ਝੱਲ ਸਕਦਾ ਜੇ ਗੁਰੂ ਕਿਰਪਾ ਕਰੇ, ਸਾਡੇ ਵੱਸ ਦੀ ਗੱਲ ਨਹੀਂ। ਆ ਵਿੱਚ ਦੀ ਸੰਗਤ 'ਚ ਬੈਠੇ ਸਿਆਣੇ ਸਿਆਣੇ ਗੁਰਸਿੱਖ ਇਹ ਵਿਚਾਰਾਂ ਕਰਦੇ ਨੇ, ਕਹਿੰਦੇ ਭਾਈ ਜੇ ਗੁਰੂ ਪਰਖੇ ਨਾ ਕਸਵੱਟੀ ਲਾ ਦਵੇ ਤੇ ਸਿੱਖ ਨੂੰ ਬਹੁਤ ਔਖਾ ਹੈ ਗੁਰੂ ਦੀ ਕਸਵੱਟੀ ਸਹਿਣੀ। ਨਾਲ ਬੈਠੇ ਸਤਸੰਗ ਕਰਨ ਵਾਲੇ ਗੁਰਸਿੱਖ ਵੀ ਕਹਿੰਦੇ ਵੀ ਬਿਲਕੁਲ ਸਹੀ ਗੱਲ ਹੈ। ਹੁਣ ਵੀ ਅਸੀਂ ਵੇਖੇ ਨੇ ਜਿਹੜੇ ਲੋਕਾਂ ਨੂੰ ਐ ਉਂਗਲਾਂ ਕਰਦੇ ਸੀ ਨਾ, ਆਪ ਵੀ ਜਦੋਂ ਉਹਨਾਂ ਤੇ ਪਈ, ਬਸ ਫਿਰ ਬਾਬਾ ਜੀ ਦੂਜਿਆਂ ਨੂੰ ਕਹਿਣਾ ਸੌਖਾ ਹੈ। ਸਾਡਾ ਪੁਰਾਣਾ ਇੱਕ ਜਥੇਦਾਰ ਹੁੰਦਾ ਸੀਗਾ, ਜਦੋਂ ਮੈਂ ਤਤਕਸਾ ਚ ਸਾਂ ਘਰ, ਕੀ ਹੋਇਆ ਜਦੋਂ ਅਸੀਂ ਜਾਣਾ ਕਿਤੇ ਦੀਵਾਨ ਲਾਉਣ ਅਖੰਡ ਪਾਠ ਤੇ, ਉਹਨੇ ਕਹਿਣਾ ਆ ਵੇਖੋ ਤੁਸੀਂ ਗਾਵਾਂ ਮੱਝਾਂ ਦੇ ਆ ਕਿਉਂ ਰੱਸੀਆਂ ਜੀਆਂ ਪਾਈਆਂ ਓਏ, ਆ ਕਿਉਂ ਤੁਸੀਂ ਜੰਤਰ ਪਾਏ ਆ, ਲਾਓ ਪਰੇ। ਅੱਛਾ, ਗਲਾਂ ਵਿੱਚੋਂ ਲੋਕ ਪਾ ਲੈਂਦੇ ਨੇ, ਸਾਡਾ ਵਹਿਮ ਹੈ ਇਹ, ਲਵਾ ਦੇਣਾ। ਮਤਲਬ ਉੱਥੇ ਇਹ ਸਾਬਤ ਕਰਨਾ ਵੀ ਮੇਰੇ ਵਰਗਾ ਸਿੱਖ ਕੋਈ ਨਹੀਂ। ਤੇ ਅਸੀਂ ਹੱਸਣਾ, ਮੈਂ ਕਿਹਾ ਵਾਹ ਬਈ ਵਾਹ, ਠੀਕ ਹੈ ਜਥੇਦਾਰਾ, ਬਹੁਤ ਵਧੀਆ। ਤੇ ਚੱਲਦਿਆਂ ਚੱਲਦਿਆਂ ਇੱਕ ਵਾਰ ਉਹਨਾਂ ਦੇ ਅਸੀਂ ਜਦੋਂ ਘਰ ਜਾਣ ਆਉਣ ਹੋਇਆ ਤੇ ਉਹਨਾਂ ਦਾ ਹੀ ਜਿਹੜਾ ਮੁੰਡਾ ਅਲੱਗ ਸੀ, ਉਹਦੀ ਗਾਂ ਦੇ ਗਲ ਵਿੱਚ ਉਹ ਮੁੰਜ ਵਾਲੀ ਰੱਸੀ 'ਚ ਗੰਢਾ ਪਾ ਕੇ ਬੰਨੀ ਪਈ। ਮੈਂ ਕਿਹਾ ਬਾਬਾ ਜੀ ਆਹ ਕੀ ਹੈ, ਆ ਲੋਕਾਂ ਨੂੰ ਤੁਸੀਂ ਰੋਕਦੇ ਆਪਾਂ ਜਾਂਦੇ ਆ, ਤੁਹਾਡੇ ਤਾਂ ਘਰੇ ਪਾਈ ਬੈਠਾ, ਫਿਰ ਨਾਲੇ ਤੇਰਾ ਲੜਕਾ ਹੈ, ਨਾਲੇ ਗੁਰਸਿੱਖ ਹੈ। ਉਹ ਕਹਿੰਦਾ ਇਹ ਤਾਂ ਐਵੇਂ ਹੀ ਮੂਲ ਮੰਤਰ ਪੜ੍ਹ ਕੇ ਇਹਨੇ ਪਾ ਲਿਆ, ਤੇ ਮੈਂ ਹੋ ਸਕਦਾ ਅਗਲਿਆਂ ਨੇ ਵੀ ਮੂਲ ਮੰਤਰ ਪੜ੍ਹ ਕੇ ਹੀ ਬੰਨਿਆ ਹੋਵੇ, ਤੈਨੂੰ ਕਿਉਂ ਅਲਰਜੀ ਹੈ? ਆਖੋ ਸਤਨਾਮ
ਵਾਹਿਗੁਰੂ ਜੀ।
ਫਿਰ ਬੇਨਤੀ ਕਰਦੇ ਸੀ ਚੱਲਦੇ ਆ ਚੱਲਦੇ ਆ, ਮਾਣ ਸੀਗਾ ਵੀ ਮੈਂ ਬਹੁਤ ਬਾਣੀ ਪੜ੍ਹਦਾ, ਮੇਰੇ ਵਰਗਾ ਸਿੱਖ ਕੋਈ ਨਹੀਂ, ਮੈਂ ਪੰਜਾਹ ਬਾਣੀਆਂ ਪੜ੍ਹ ਲੀਆਂ, ਮੈਂ ਸੱਠ ਬਾਣੀਆਂ ਪੜ੍ਹਦਾ। ਵੀ ਸਾਬਤ ਤਾਂ ਇਹ ਕਰਨਾ ਸੀ ਵੀ ਲੋਕ ਮੈਨੂੰ ਕਹਿਣ ਬੜਾ ਗੁਰਸਿੱਖ ਹੈ ਜੀ, ਪਰ ਬਾਣੀ ਪੜ੍ਹਦੇ ਤਾਂ ਅਸੀਂ ਆਪਦੇ ਵਾਸਤੇ ਪੜ੍ਹਦੇ ਹਾਂ, ਲੋਕਾਂ ਨੂੰ ਕੀ ਦੱਸਣਾ। ਆਖੋ ਸਤਨਾਮ
ਵਾਹਿਗੁਰੂ ਜੀ।
ਗੁਰਮੁਖੋ ਚੱਲਦਿਆਂ ਚੱਲਦਿਆਂ ਉਹ ਜਥੇਦਾਰ ਦੇ ਨਾ ਲੜਕੇ ਦੀ ਲੱਤ ਦੁਖਣ ਲੱਗ ਗਈ।
ਲੱਤ ਦੁਖਣ ਲੱਗੀ, ਬੜੀਆਂ ਦਵਾਈਆਂ ਲਈਆਂ, ਕਿਤੋਂ ਆਰਾਮ ਨਾ ਆਇਆ। ਮੈਨੂੰ ਕਿਸੇ ਨੇ ਦੱਸਿਆ ਵੀ ਇਹ ਨਾ ਕੇਸਰੀ ਸਿੰਘਪੁਰ ਕਿਸੇ ਤੋਂ ਥੌਲਾ ਪਾਉਣ ਜਾਂਦੇ ਐ ਬਾਬਾ ਜੀ, ਜਿਹੜੇ ਲੋਕਾਂ ਨੂੰ ਉਪਦੇਸ਼ ਕਰਦੇ ਸੀ। ਅੱਛਾ ਚਲੋ, ਮੈਂ ਵੀ ਗੱਡੀ ਲੈ ਕੇ ਉਹਦਾ ਪਿੱਛਾ ਕਰ ਲਿਆ ਹਨਾ। ਜਦੋਂ ਮਿਲ ਗਏ ਮੈਂ ਘੇਰ ਲਏ। ਉਹ ਅਸੀਂ ਸਾਰੇ ਸਿੱਖ ਉੱਥੇ ਨਾਲ ਸੀ ਜਿਹੜੇ ਉਹਨਾਂ ਦੇ ਇਕੱਠੇ ਹੋ ਕੇ ਬਹਿੰਦੇ ਸੀ ਉੱਥੇ ਹੀ। ਅਸੀਂ ਉਹ ਪੰਜੇ ਸੱਤੇ ਬੈਠੇ। ਮੈਂ ਕਿਹਾ ਵੀ ਦੱਸ ਬਾਬੇ, ਤੂੰ ਤਾਂ ਲੋਕਾਂ ਨੂੰ ਐ ਕਹਿੰਦਾ ਹੁੰਦਾ ਸੀ ਵੀ ਜੇ ਦੁੱਖ ਸੁੱਖ ਆਉਂਦਾ ਤੇ ਅਰਦਾਸ ਕਰਨੀ ਹੈ ਗੁਰੂ ਮੂਹਰੇ, ਹੁਣ ਤੇਰੀ ਅਰਦਾਸ ਫੇਲ ਹੋ ਗਈ। ਕੀ ਹੋਇਆ? ਮੈਂ ਕਿਹਾ ਤੂੰ ਆ ਤੇਰੇ ਇਹਦੀ ਲੱਤ ਦੁਖਦੀ ਆ, ਥੌਲਾ ਪਾਉਣ ਗਿਆ। ਕੌਣ ਕਹਿੰਦਾ? ਕੌਣ ਕਹਿੰਦਾ? ਮੰਨਦਾ ਥੋੜੀ ਹੁੰਦਾ ਬੰਦਾ। ਮੈਂ ਕਿਹਾ ਮੈਂ ਕਹਿਣਾ। ਮੈਂ ਕਿਹਾ ਮੈਂ ਗੱਡੀ ਤੇ ਜਾ ਕੇ ਤੈਨੂੰ ਮਗਰ ਦੇਖ ਕੇ ਆਇਆ ਮੰਡੀ, ਉਹ ਆਰੇ ਵਾਲਿਆਂ ਦੇ ਘਰ ਵਿੱਚ ਬੈਠਿਆ। ਫੇਰ ਗੱਲ ਨਾ ਆਵੇ। ਉਹ ਨਹੀਂ ਜੀ, ਫਿਰ ਰਾਮ ਨਹੀਂ ਆਉਂਦਾ, ਸੁਣਨੀ ਪੈਂਦੀ ਹੈ, ਬੁੜੀਆਂ ਕਦੋਂ ਮੰਨਦੀਆਂ। ਮੈਂ ਕਿਹਾ ਫਿਰ ਲੋਕਾਂ ਨੂੰ ਕਹਿਣ ਦੀ ਲੋੜ ਨਹੀਂ, ਇਹ ਐਸਾ ਮਾਰਗ ਹੈ। ਐਵੇਂ ਨਹੀਂ ਕਿਹਾ ਰੱਬ ਦੇ ਬੰਦਿਆਂ ਨੇ, ਬਾਬਾ ਕਬੀਰ ਜੀ ਮਹਾਰਾਜ ਨੇ। ਫਿਰ ਉਹਨਾਂ ਦੀ ਅਰਦਾਸ ਕਿੱਥੇ ਸੁਣੀ ਜਾਣੀ ਹੈ ਬੇਵਿਸ਼ਵਾਸਿਆਂ ਦੀ। ਉਹ ਕੱਚੇ ਝੜ ਜਾਂਦੇ ਐ ਲੱਗਦੀ ਜਦ ਰਾਮ ਕਸੌਟੀ, ਕੱਚੇ ਝੜ ਜਾਂਦੇ ਐ ਲੱਗਦੀ ਜਦ ਰਾਮ ਕਸੌਟੀ,
ਕੱਚੇ ਝੜ ਜਾਂਦੇ ਐ ਲੱਗਦੀ ਜਦੋਂ ਰਾਮ ਕਸੌਟੀ। ਕੱਚੇ ਝੜ ਜਾਂਦੇ ਐ ਲੱਗਦੀ ਜਦੋਂ ਰਾਮ ਕਸੌਟੀ।
ਲੱਗਦੀ ਜਦੋਂ ਰਾਮ ਕਸੌਟੀ, ਲੱਗਦੀ ਜਦ ਰਾਮ ਕਸੌਟੀ, ਲੱਗਦੀ ਜਦੋਂ ਰਾਮ ਕਸੌਟੀ, ਲੱਗਦੀ ਜਦ ਰਾਮ ਕਸੌਟੀ।
ਲੱਗਦੀ ਜਦੋਂ ਰਾਮ ਕਸੌਟੀ, ਲੱਗਦੀ ਜਦੋਂ ਰਾਮ ਕਸੌਟੀ, ਲੱਗਦੀ ਜਦੋਂ ਰਾਮ ਕਸੌਟੀ, ਲੱਗਦੀ ਜਦੋਂ ਰਾਮ ਕਸੌਟੀ।
ਜਦੋਂ ਰਾਮ ਕਸੌਟੀ ਲੱਗਦੀ, ਜਦੋਂ ਰਾਮ ਕਸੌਟੀ ਲੱਗਦੀ, ਜਦੋਂ ਰਾਮ ਕਸੌਟੀ।
ਕੱਚੇ ਝੜ ਜਾਂਦੇ ਐ ਜੀ, ਲੱਗਦੀ ਜਦ ਰਾਮ ਕਸੌਟੀ, ਕੱਚੇ ਝੜ ਜਾਂਦੇ ਐ ਲੱਗਦੀ ਜਦ ਰਾਮ ਕਸੌਟੀ।
ਕੱਚੇ ਝੜ ਜਾਂਦੇ ਐ ਲੱਗਦੀ ਜਦੋਂ ਰਾਮ ਕਸੌਟੀ। ਕੱਚੇ ਝੜ ਜਾਂਦੇ ਐ ਲੱਗਦੀ ਜਦੋਂ
ਰਾਮ ਕਸੌਟੀ।
ਕਬੀਰ ਕਸੌਟੀ ਰਾਮ ਕੀ,
ਛਾਡ ਕੇ ਨ ਕੋਏ।
ਰਾਮ ਕਸਵੱਟੀ ਸੋ ਸਹੈ।
ਮਰ ਜੀਵਾ ਹੋਏ।
ਆਵਾਜ਼ ਮਾੜੀ ਜੀ ਕਰ।